ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਕੁਝ ਕੁ ਸਾਲਾਂ ਤੋਂ ਸ੍ਰੀ guru arjan dev ji ਦੇ ਸ਼ਹੀਦੀ ਦਿਹਾੜੇ ਦੇ ਨੇੜੇ ਤੇੜੇ ਇੱਕ ਮੈਸੇਜ WhatsApp ਤੇ ਬੜੀ ਵੱਡੀ ਤਾਦਾਦ ਦੇ ਵਿੱਚ ਸ਼ੇਅਰ ਕੀਤਾ ਜਾਂਦਾ ਹੈ ਕਿ ਜਿਸ ਸਮੇਂ ਲਾਹੌਰ ਦੀ ਜੇਲ੍ਹ ਵਿੱਚ ਪੰਚਮ ਪਾਤਸ਼ਾਹ ਨੂੰ ਬੇਇੰਤਹਾ ਤਸੀਹੇ ਦਿੱਤੇ ਜਾ ਰਹੇ ਸੀ, ਉਸ ਸਮੇਂ chandu di nooh ਗੁਰੂ ਸਾਹਿਬ ਦੇ ਕੋਲੇ ਆਈ ਤੇ ਉਹਨਾਂ ਨੂੰ ਆਪਣੇ ਹੱਥੀਂ ਤਿਆਰ ਕੀਤਾ ਹੋਇਆ ਸ਼ਰਬਤ ਛਕਾਇਆ। ਕਿਹਾ ਤਾਂ ਇਹ ਵੀ ਜਾਂਦਾ ਹੈ ਕਿ ਜਦੋਂ ਅਹਿਲਕਾਰਾਂ ਨੇ ਉਹਨੂੰ ਅੰਦਰ ਜਾਣ ਤੋਂ ਰੋਕਿਆ ਤਾਂ ਉਹਨੇ ਗੁਰੂ ਸਾਹਿਬ ਦੀ ਸੇਵਾ ਕਰਨ ਲਈ ਆਪਣੇ ਸਾਰੇ ਗਹਿਣੇ ਪਹਿਰੇਦਾਰਾਂ ਨੂੰ ਰਿਸ਼ਵਤ ਵਜੋਂ ਦੇ ਦਿੱਤੇ ਸੀ ਤੇ ਇਸ ਘਟਨਾ ਤੋਂ ਬਾਅਦ ਹੀ shabeel ਲਾਉਣ ਦੀ ਪਰੰਪਰਾ ਸ਼ੁਰੂ ਹੋਈ ਹੈ। ਇੱਥੇ ਦੱਸਣਯੋਗ ਹੈ ਕਿ ਗੁਰੂ ਘਰ ਦਾ ਉਹੀ ਦੋਖੀ ਹੈ ਜਿਹਨੇ ਦਿੱਲੀ ਤਖਤ ਤੇ ਕਾਬਜ਼ ਮੁਗਲ ਬਾਦਸ਼ਾਹ ਜਹਾਂਗੀਰ ਦੇ ਕੰਨ ਭਰ ਕੇ ਉਹਨੂੰ ਭੜਕਾ ਕੇ ਪੰਚਮ ਪਾਤਸ਼ਾਹ ਸ੍ਰੀ guru arjan dev ji ਨੂੰ ਸ਼ਹੀਦ ਕਰਵਾਇਆ ਸੀ। ਪਰ ਅਸਲ ਵਿੱਚ chandu di nooh ਵਾਲੀ ਜਿਹੜੀ ਇਹ ਸਾਖੀ ਹੈ, ਸਿੱਖੀ ਦਾ ਢਾਹ ਲਾਉਣ ਵਾਲੀਆਂ ਏਜੰਸੀਆਂ ਵੱਲੋਂ ਫੈਲਾਇਆ ਗਿਆ ਇੱਕ ਝੂਠਾ ਪ੍ਰਚਾਰ ਹੈ ਤੇ ਅਸੀਂ ਬਿਨਾਂ ਇਹ ਕਨਫਰਮ ਕੀਤੇ ਕਿ ਇਹ ਗੱਲ ਸੱਚ ਹੈ ਜਾਂ ਝੂਠ, ਇਸ ਮੈਸੇਜ ਨੂੰ ਇੰਨੀ ਵੱਡੀ ਤਾਦਾਦ ਵਿੱਚ ਸੋਸ਼ਲ ਮੀਡੀਆ ਤੇ ਸ਼ੇਅਰ ਕੀਤਾ ਕਿ ਇਹ ਗੱਲ ਹੁਣ ਗੂਗਲ ਤੇ ਸਰਚ ਰਿਜ਼ਲਟ ਵਿੱਚ ਆਉਣ ਲੱਗ ਪਈ ਹੈ। ਹੁਣ ਤੁਸੀਂ ਕਿਸੇ ਵੀ ਭਾਸ਼ਾ ਵਿੱਚ shabeel ਸ਼ਬਦ ਲਿਖ ਕੇ ਸਰਚ ਕਰੋਗੇ ਤਾਂ ਇਹੀ ਝੂਠੀ ਕਹਾਣੀ ਤੁਹਾਡੇ ਸਾਹਮਣੇ ਆਊਗੀ। ਹੁਣ ਤੱਕ ਇਸ ਝੂਠੇ ਕਿੱਸੇ ਦੇ ਸ਼ੇਅਰ ਇੰਨੀ ਵੱਡੀ ਤਾਦਾਦ ਵਿੱਚ ਹੋ ਚੁੱਕੇ ਨੇ ਕਿ ਆਪਾਂ ਹੁਣ ਵਾਰ-ਵਾਰ ਰਿਪੋਰਟ ਕਰਕੇ ਵੀ ਇਸ ਨੂੰ ਚੇਂਜ ਨਹੀਂ ਕਰਵਾ ਸਕਦੇ। ਥੋੜ੍ਹਾ ਜਿਹਾ ਮਹਿਸੂਸ ਕਰਕੇ ਵੇਖੋ ਇਸ ਗੱਲ ਨੂੰ ਕਿ ਜਿਹੜੇ ਜ਼ਾਲਮਾਂ ਨੇ ਸਾਡੇ ਗੁਰੂ ਸਾਹਿਬਾਨਾਂ ਨੂੰ ਇੰਨੇ ਦਰਦਨਾਕ ਤਸੀਹੇ ਦੇ ਦੇ ਕੇ ਸ਼ਹੀਦ ਕਰਵਾਇਆ, ਅੱਜ ਅਸੀਂ ਉਹਨਾਂ ਜ਼ਾਲਮਾਂ ਦੇ ਨਾਮ ਵੀ ਆਪਣੇ ਇਤਿਹਾਸ ਦੀ ਤਵਾਰੀਖ ਵਿੱਚ ਸੁਨਹਿਰੀ ਅੱਖਰਾਂ ਵਿੱਚ ਲਿਖਾਈ ਜਾ ਰਹੇ ਹਾਂ। ਇਹ ਵੇਖ ਕੇ ਕਿੰਨਾ ਦੁੱਖ ਹੁੰਦਾ ਹੋਊਗਾ ਸਾਡੇ ਪੰਚਮ ਪਾਤਸ਼ਾਹ ਨੂੰ। ਪਰ ਸੋਚਣ ਵਾਲੀ ਗੱਲ ਹੈ ਕਿ ਜੇ ਇਹ ਇਤਿਹਾਸ ਸੱਚ ਨਹੀਂ ਤਾਂ shabeel ਦਾ ਸੱਚਾ ਤੇ ਸਹੀ ਇਤਿਹਾਸ ਕੀ ਹੈ? ਤੇ ਝੂਠਾ ਪ੍ਰਚਾਰ ਕਰਕੇ chandu di nooh ਨੂੰ shabeel ਦਾ ਮੁਖੀ ਬਣਾਉਣ ਦੇ ਪਿੱਛੇ ਕਿਹਦਾ ਦਿਮਾਗ ਕੰਮ ਕਰ ਰਿਹਾ? ਦਰਅਸਲ shabeel ਇੱਕ ਅਰਬੀ ਭਾਸ਼ਾ ਦਾ ਸ਼ਬਦ ਹੈ। ਸਰਦਾਰ ਕਾਹਨ ਸਿੰਘ ਨਾਭਾ ਮਹਾਨ ਕੋਸ਼ ਵਿੱਚ shabeel ਸ਼ਬਦ ਦਾ ਅਰਥ ਲਿਖਦੇ ਨੇ ਸ਼ਬ ਪਲੱਸ ਈਲ, ਯਾਨੀ ਕਿ ਪਾਣੀ ਪਿਆਉਣ ਦੀ ਥਾਂ। ਤੇ ਇਹ ਛਬੀਲਾਂ ਪੰਚਮ ਪਾਤਸ਼ਾਹ ਦੀ ਸ਼ਹੀਦੀ ਤੋਂ ਬਾਅਦ ਨਹੀਂ, ਸਗੋਂ ਕਿਤੇ ਪਹਿਲਾਂ ਤੋਂ ਚੱਲਦੀਆਂ ਆ ਰਹੀਆਂ ਨੇ। ਪੁਰਾਤਨ ਸਮਿਆਂ 'ਚ ਜਦੋਂ ਸੰਗਤ ਕਾਬਲ ਤੇ ਹੋਰ ਦੂਰ-ਦੂਰ ਦੇ ਇਲਾਕਿਆਂ ਤੋਂ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਆਉਂਦੀਆਂ ਸੀ ਤਾਂ ਉਹਨਾਂ ਸਮਿਆਂ ਵਿੱਚ ਕਿਹੜੇ ਗਲੂਕੋਜ਼ ਹੁੰਦੇ ਸੀ?
ਤਪਦੀਆਂ ਦੁਪਹਿਰਾਂ ਵਿੱਚ ਦੂਰੋਂ ਸਫ਼ਰ ਕਰਕੇ ਆਈਆਂ ਸੰਗਤਾਂ ਦੇ ਸਰੀਰਾਂ ਨੂੰ ਠੰਡ ਪਾਉਣ ਲਈ ਪਾਣੀ ਵਿੱਚ ਗੁੜ ਘੋਲ ਕੇ ਸ਼ਰਬਤ ਬਣਾ ਕੇ ਪਿਆਇਆ ਜਾਂਦਾ ਸੀ। ਤੇ ਗੁਰੂ ਸਾਹਿਬ ਦੀ ਸ਼ਹੀਦੀ ਤੋਂ ਬਾਅਦ ਜਿਵੇਂ ਜਿਵੇਂ ਇਹ ਦਿਹਾੜਾ ਮਨਾਉਣ ਲਈ ਦਰਬਾਰ ਸਾਹਿਬ ਆਉਣ ਵਾਲੀਆਂ ਸੰਗਤਾਂ ਦੀ ਗਿਣਤੀ 'ਚ ਵਾਧਾ ਹੁੰਦਾ ਗਿਆ, ਇਹ shabeel ਵਾਲੀ ਰੀਤ ਵੀ ਇਤਿਹਾਸ ਵਿੱਚ ਆਪਣੀ ਥਾਂ ਬਣਾਉਂਦੀ ਗਈ। ਤੇ ਹੁਣ ਗੱਲ ਕਰਦੇ ਹਾਂ chandu ਤੇ ਉਹਦੇ ਪਰਿਵਾਰ ਨੂੰ ਗੁਰਸਿੱਖ ਬਣਾਉਣ ਲਈ ਕੀਤੇ ਜਾ ਰਹੇ ਝੂਠੇ ਪ੍ਰਚਾਰ ਦੀ। 1920 ਦੇ ਲਗਭਗ ਜਦੋਂ golwalker Rss ਦਾ ਮੁਖੀ ਹੁੰਦਾ ਸੀ, ਉਹਦਾ ਇੱਕ ਸਾਥੀ ਸੀ sawarkar, ਜਿਹਨੂੰ ਅੱਜਕੱਲ੍ਹ ਆਜ਼ਾਦੀ ਦੀ ਲੜਾਈ ਲੜਨ ਵਾਲੇ ਇੱਕ ਵੱਡੇ ਸੂਰਮੇ ਦੇ ਰੂਪ ਵਿੱਚ ਪ੍ਰਚਾਰਿਆ ਜਾ ਰਿਹਾ ਹੈ। ਕਾਲੇ ਪਾਣੀ ਦੀ ਸਜ਼ਾ ਦੌਰਾਨ ਰਹਿਮ ਕਰਨ ਲਈ ਜਿੰਨੀਆਂ ਕੋਟੇਸ਼ਨਾਂ ਅੰਗਰੇਜ਼ ਸਰਕਾਰ ਨੂੰ sawarkar ਨੇ ਲਿਖੀਆਂ ਨੇ, ਓਨੀਆਂ ਸ਼ਾਇਦ ਹੀ ਕਿਸੇ ਨੇ ਲਿਖੀਆਂ ਹੋਣਗੀਆਂ। ਤੇ ਇਸ sawarkar ਨੇ ਇੱਕ ਕਿਤਾਬ ਲਿਖੀ ਸੀ, Six Glorious Epics of Indian History, ਜਿਹਦਾ ਬਾਅਦ ਵਿੱਚ ਹਿੰਦੀ ਅਨੁਵਾਦ ਵੀ ਕੀਤਾ ਗਿਆ, ਭਾਰਤੀ ਇਤਿਹਾਸ ਕੇ 6 ਸਵਰਨਿਮ ਯੁੱਗ। ਇਸੇ ਕਿਤਾਬ ਵਿੱਚ ਹੀ ਇੱਕ ਕਹਾਣੀ chandu ਦੀ ਵੀ ਹੈ ਕਿ ਪੰਚਮ ਪਾਤਸ਼ਾਹ ਸ੍ਰੀ guru arjan dev ji ਨੂੰ ਹਿੰਦੁਸਤਾਨ ਦੇ ਬਾਦਸ਼ਾਹ ਜਹਾਂਗੀਰ ਨੇ 2 ਕਰੋੜ ਰੁਪਈਆ ਜੁਰਮਾਨਾ ਲਾਇਆ ਸੀ ਤੇ ਗੁਰੂ ਸਾਹਿਬ ਦੇ ਸਿੱਖ ਇਹ ਜੁਰਮਾਨਾ ਭਰ ਨਾ ਸਕੇ। ਉਸ ਸਮੇਂ chandu ਹੀ ਇੱਕ ਐਸਾ ਗੁਰਸਿੱਖ ਸੀ ਜਿਹਨੇ ਪੂਰੀ ਕੋਸ਼ਿਸ਼ ਕੀਤੀ ਕਿ ਭਾਵੇਂ ਮੇਰਾ ਘਰ-ਬਾਰ, ਮੇਰੀ ਜ਼ਮੀਨ ਜਾਇਦਾਦ, ਮੇਰੀ ਹਵੇਲੀ ਸਭ ਕੁਝ ਵਿਕ ਜਾਵੇ, ਪਰ ਮੈਂ ਕਿਸੇ ਤਰ੍ਹਾਂ ਗੁਰੂ ਸਾਹਿਬ ਨੂੰ ਬਚਾ ਲਵਾਂ। ਚੰਗੇ ਭਾਗਾਂ ਨੂੰ ਉਹਨਾਂ ਸਮਿਆਂ 'ਚ ਕੌਮ ਦੇ ਹੱਕਾਂ 'ਚ ਖਿਲਾਉਣ ਵਾਲੇ ਡਾਕਟਰ ਕਰਮ ਸਿੰਘ historian ਤੇ ਡਾਕਟਰ ਗੰਡਾ ਸਿੰਘ ਵਰਗੇ ਇਤਿਹਾਸਕਾਰ ਮੌਜੂਦ ਸੀ। ਮਜ਼ਬੂਤ ਤੱਥਾਂ ਦੇ ਆਧਾਰ ਤੇ ਇਹ ਸਾਰੇ ਝੂਠੇ ਪ੍ਰਚਾਰ ਦਾ ਵਿਰੋਧ ਕੀਤਾ, ਇਸ ਲਈ ਇਹ ਸਕੀਮ ਫੇਲ ਹੋ ਗਈ। 2006 ਵਿੱਚ ਬੀਜੇਪੀ ਲੀਡਰ ਸੁਸ਼ਮਾ ਸਵਰਾਜ ਨੇ ਇੱਕ ਵਾਰ ਫਿਰ ਸਟੇਜ ਤੋਂ ਇਹੀ ਕਹਾਣੀ ਦੁਹਰਾਈ, ਉਹ ਵੀ ਉਦੋਂ ਜਦੋਂ ਉਹਨਾਂ ਦੇ ਸਿਆਸੀ ਭਾਈਵਾਲ ਆਪਣੇ ਆਪ ਨੂੰ ਸਿੱਖੀ ਦਾ ਰਾਖਾ ਕਹਾਉਣ ਵਾਲੀ ਅਕਾਲੀ ਦਲ ਦੇ ਸਾਰੇ ਵੱਡੇ ਲੀਡਰ ਉਸੇ ਸਟੇਜ ਤੇ ਹੀ ਮੌਜੂਦ ਸੀ, ਪਰ ਕਿਸੇ ਨੇ ਵੀ ਚੂੰ ਤੱਕ ਨਹੀਂ ਕੀਤੀ। ਪਰ ਸਿੱਖ ਵਿਦਵਾਨਾਂ ਨੇ ਇੱਕ ਵਾਰ ਫਿਰ ਇਹਦਾ ਵਿਰੋਧ ਕੀਤਾ ਤੇ ਇਹ ਗੱਲ ਫਿਰ ਠੱਪੀ ਗਈ। ਤੇ ਜਦੋਂ ਇਹ ਦਾਅ ਨਾ ਚੱਲਿਆ ਤਾਂ ਪਿਛਲੇ 5 ਸਾਲ 7 ਸਾਲਾਂ ਤੋਂ ਉਹਨਾਂ ਨੇ ਇੱਕ ਨਵੀਂ ਕਹਾਣੀ ਕਰ ਦਿੱਤੀ ਹੈ chandu di nooh ਵਾਲੀ। ਤੇ ਇਸ ਵਾਰ ਉਹ ਸਾਡਾ ਇਤਿਹਾਸ ਵਿਗਾੜਨ ਦੇ ਆਪਣੇ ਮਕਸਦ ਵਿੱਚ ਕਾਮਯਾਬ ਹੋ ਗਏ। ਪਰ ਜੇ ਆਪਾਂ ਇਤਿਹਾਸ ਵਿੱਚ ਝਾਤੀ ਮਾਰੀਏ ਤਾਂ ਪੰਚਮ ਪਾਤਸ਼ਾਹ ਤੋਂ ਬਾਅਦ ਜਦੋਂ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਭਗਵਾਨ ਦਾਸ ਘੇਰੜ ਨੇ ਹਮਲਾ ਕੀਤਾ, ਤਾਂ ਇਸ ਜੰਗ ਵਿੱਚ ਉਹਦਾ ਸਾਥ ਦੇਣ ਲਈ ਪੂਰੇ ਜ਼ੋਰ-ਸ਼ੋਰ ਨਾਲ ਤਿਆਰੀ ਖਿੱਚ ਕੇ ਆਇਆ ਸੀ chandu ਦਾ ਪੁੱਤਰ ਕਰਮਚੰਦ।
ਤੇ ਇਤਿਹਾਸ ਇਸ ਗੱਲ ਦਾ ਗਵਾਹ ਹੈ ਕਿ ਗੁਰੂ ਘਰ ਨਾਲ ਚੱਲੀ ਇਸ ਜੰਗ ਵਿੱਚ ਕਰਮਚੰਦ ਦੀ ਘਰਵਾਲੀ, ਯਾਨੀ ਕਿ chandu di nooh ਨੇ ਆਪਣੇ ਪਤੀ ਦਾ ਪੂਰਾ ਸਾਥ ਦਿੱਤਾ ਸੀ। ਸੋ ਇਹ ਕਿਵੇਂ ਹੋ ਸਕਦਾ ਹੈ ਕਿ ਇੱਕ ਪਾਸੇ ਤਾਂ ਇਹ ਸਾਰੇ ਸਿੱਖਾਂ ਦੇ ਲਹੂ ਦੇ ਤਿਹਾਏ ਹੋ ਕੇ ਇੱਕ ਤੋਂ ਬਾਅਦ ਇੱਕ ਹਮਲੇ ਕਰ ਰਹੇ ਨੇ ਤੇ ਦੂਜੇ ਪਾਸੇ ਉਹਦੀ ਘਰ ਵਾਲੀ ਚੋਰੀ ਛਿਪੇ ਕੈਦਖਾਨੇ ਵਿੱਚ ਜਾ ਕੇ ਤਸੀਹੇ ਸਹਿ ਰਹੇ ਗੁਰੂ ਸਾਹਿਬ ਨੂੰ ਸ਼ਰਬਤ ਪਿਆ ਰਹੀ ਹੋਵੇ। ਇੱਕ ਗੱਲ ਹੋਰ, ਇਸਲਾਮ ਦੀਆਂ ਰਹਿ ਰੀਤਾਂ ਮੁਤਾਬਕ ਮਰਦਾਨਾ ਕੈਦਖਾਨੇ ਵਿੱਚ ਔਰਤਾਂ ਦੇ ਜਾਣ ਤੇ ਸਖਤ ਪਾਬੰਦੀ ਹੁੰਦੀ ਹੈ, ਤੇ ਫਿਰ ਸੋਚੋ ਕਿ ਇਹ ਗੱਲ ਕਿਵੇਂ ਸੱਚ ਹੋ ਸਕਦੀ ਹੈ। ਕੁੱਲ ਮਿਲਾ ਕੇ ਇਹ ਸਾਰੇ ਪ੍ਰਕਰਨ ਵਿੱਚ Rss ਦੀ ਉਹੀ ਵਿਚਾਰਧਾਰਾ ਕੰਮ ਕਰ ਰਹੀ ਹੈ ਕਿ ਸਿੱਖ ਇੱਕ ਅਲੱਗ ਧਰਮ ਨਹੀਂ, ਇਹ ਹਿੰਦੂ ਧਰਮ ਦਾ ਹੀ ਅੰਗ ਹੈ, ਤੇ ਜੇ ਇਹ ਵੱਢਿਆਂ ਨਹੀਂ ਮੁੱਕੇ ਤਾਂ ਇਹਨਾਂ ਦੇ ਸਿਰਾਂ ਦੀ ਸੋਚ ਹੀ ਬਦਲ ਦਿਓ। ਜੇ ਇਹਨਾਂ ਦਾ ਨਿਆਰਾਪਣ, ਇਹਨਾਂ ਦੀ ਕਕਾਰ ਨਹੀਂ ਲੁਹਾ ਸਕੇ ਤਾਂ ਇਹਨਾਂ ਦੇ ਕਕਾਰਾਂ ਦੀ ਪਰਿਭਾਸ਼ਾ ਹੀ ਬਦਲ ਦਿਓ। ਮੈਨੂੰ ਲੱਗਦਾ ਕਿ ਝੂਠੇ ਇਤਿਹਾਸ ਵਾਲਾ ਮੈਸੇਜ ਆਪਣੇ ਸਭ ਦੇ ਮੋਬਾਈਲ ਤੱਕ ਪਹੁੰਚਿਆ ਹੋਊਗਾ ਤੇ ਆਪਣੇ ਤੋਂ ਜ਼ਿਆਦਾਤਰ ਨੇ ਅਣਜਾਣਪਣੇ ਵਿੱਚ ਇਹ ਮੈਸੇਜ ਅੱਗੇ ਸ਼ੇਅਰ ਵੀ ਕਰ ਦਿੱਤਾ ਹੋਣਾ, ਪਰ ਇਸ ਨਿੱਕੀ ਜਿਹੀ ਗਲਤੀ ਦਾ ਬੜਾ ਵੱਡਾ ਅਸਰ ਪਿਆ ਸਾਡੇ ਇਤਿਹਾਸ ਤੇ। ਸੋ ਕਿਉਂ ਨਾ ਆਪਣੀ ਇਸ ਗਲਤੀ ਨੂੰ ਸੁਧਾਰਨ ਲਈ ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੀਏ, ਆਪਣੇ WhatsApp ਦੇ family group, friends group, office group, ਹਰ ਥਾਂ ਤੇ ਫੈਲਾ ਦਈਏ, ਤਾਂ ਜੋ ਹੋ ਸਕਦਾ ਕਿ ਪੰਚਮ ਪਾਤਸ਼ਾਹ ਸਾਨੂੰ ਮਾਫ ਕਰ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।